ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਕੋਲੇ ਆਏ ਆ ਦੋਸਤੋ, ਬਾਈ ਹਰਵੇਲ ਦੇ ਫਾਰਮ ਤੇ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਮੱਝਾਂ ਹੁਣ, ਵਹਿੜਾਂ ਹੁਣ, ਹਰ ਇੱਕ ਤਰ੍ਹਾਂ ਦਾ ਕੈਟਾਗਰੀ, ਹਰ ਕੈਟਾਗਰੀ ਦਾ ਜਿਹੜਾ ਪਸ਼ੂ ਆ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਤੇ ਖਰੀਦਣ ਦੇ ਵਿੱਚ ਮਿਲਦਾ। ਬਾਈ ਹਰਵੇਲ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਦੋਸਤੋ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਵਹਿੜਾਂ ਗੱਭਣ, ਡੱਬੀਆਂ ਵਹਿੜਾਂ ਦੋ ਨੇ, ਇੱਕ ਪੂਰੀ ਜਾਤ ਬਰੀਡ ਵਾਲੀ ਦੋਸਤੋ, ਪੂਰੀ ਨਸਲ ਬਰੀਡ ਵਾਲੀ ਤੁਹਾਨੂੰ ਵਹਿੜ ਦਿਖਾਉਣੀ ਆ। ਦਰਸ਼ਨ ਮੇਲੇ ਕਰਾਵਾਂਗੇ ਇਸ ਵਹਿੜ ਦੇ। ਕਾਫੀ ਚੰਗੀ ਸੋਹਣੀ ਵਹਿੜ ਆ ਦੋਸਤੋ। ਬਹੁਤ ਵੀਰ ਜਿਹੜੇ ਦੋਸਤੋ ਇਹੋ ਜਿਹੇ ਪਸ਼ੂ ਖਰੀਦਣ ਦੇ ਚਾਹਵਾਨ ਇੱਛੁਕ ਨੇ। ਨਾਰਮਲੀ ਆਪਾਂ ਵੱਡੇ ਫਾਰਮਾਂ ਦੇ ਵਿੱਚ, ਲਾਰਜ ਫਾਰਮਾਂ ਦੇ ਵਿੱਚ ਜੇ ਪਸ਼ੂ ਦੇਖਦੇ ਹਾਂ, ਫੁੱਲ ਵੱਡੀ ਹਾਈਟ ਕੱਦ ਵਾਲੀਆਂ ਨਸਲ ਬਰੀਡ ਵਾਲੀਆਂ ਵਹਿੜਾਂ। ਤੇ ਤਕਰੀਬਨ ਵੀਰ ਤੋਂ ਪੁੱਛਾਂਗੇ ਵੀ ਕੀ ਰਿਕਾਰਡ ਇਹਦਾ ਪਿਛਲੇ ਸੂਬਿਆਂ ਦਾ। ਆਓ ਲੈਂਦੇ ਹਾਂ ਜਾਣਕਾਰੀ। ਹਰਵੇਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਠੀਕ ਠਾਕ ਬਾਈ ਜੀ, ਠੀਕ ਠਾਕ। ਅੱਛਾ ਹਰਵੇਲ ਬਾਈ, ਅੱਜ ਇਸ ਵੀਡੀਓ ਦੇ ਵਿੱਚ, ਇਸ ਕਵਰੇਜ ਵਿੱਚ ਆਪਾਂ ਤਿੰਨ ਵਹਿੜਾਂ ਦਿਖਾਉਣੀਆਂ ਭੈਣ ਭਰਾਵਾਂ ਨੂੰ।
ਸੰਧੂ ਸਾਹਿਬ, ਤਿੰਨ ਆਪਾਂ ਵੱਛੀਆਂ ਦਿਖਾਵਾਂਗੇ, ਤਿੰਨੇ ਹੀ ਦੂਜੇ ਸੂਏ ਆ।
ਹਾਂ ਠੀਕ ਆ ਜੀ।
ਹਾਂਜੀ, ਤੇ ਤਿੰਨੇ ਹੀ ਗੱਭਣਾਂ ਨੇ, ਔਰ ਇੱਕ ਪੰਦਰਾਂ ਦਿਨ ਦੀ ਕੱਚੀ ਆ, ਇੱਕ ਦਸ ਦੀ ਆ।
ਹਾਂ
ਦਸ ਦਸ ਬਾਰਾਂ ਬਾਰਾਂ ਦਿਨ ਦੇ ਯਾਨੀ ਕਿ ਸਾਰੀਆਂ ਲੈਂਦੀਆਂ ਨੇ।
ਠੀਕ ਆ ਜੀ। ਹਾਂ ਠੀਕ ਆ। ਤੇ ਆਹ ਤਾਂ ਵਹਿੜ ਬਈ ਹਰਵੇਲ ਸਿੰਘ ਬਹੁਤ ਹੀ ਕਮਾਲ ਦੀ ਆ ਯਾਰ।
ਹਾਂਜੀ, ਇਹ ਸੰਧੂ ਸਾਹਿਬ ਫਾਰਮ ਦੀ ਵੱਛੀ ਆ,
ਹਾਂ ਹੂੰ ਬਿਲਕੁਲ।
ਤਾਂ ਇਹ ਆਪ ਜਿਹੜੀ ਡੈਨਮਾਰਕ ਦੇ ਸੀਮਨ ਦੀ ਆ।
ਅੱਛਾ ਜੀ,
ਅੱਗੇ ਵੀ ਇਹ ਡੈਨਮਾਰਕ ਦੇ ਸੀਮਨ ਤੋਂ ਹੀ ਗੱਭਣ ਆ।
ਅੱਗੇ ਆਪ ਡੈਨਮਾਰਕ ਦੀ ਹੈ।
ਹਾਂ, ਤੇ ਨੰਬਰ ਨਹੀਂ ਪਤਾ ਮੈਨੂੰ, ਬਲਕਿ ਡੈਨਮਾਰਕ ਦੇ ਜਿੰਨੇ ਵੀ ਸੀਮਨ ਆਉਂਦੇ ਆਪਣੇ ਬਹੁਤ ਵਧੀਆ, ਤੇ ਉਹਦੇ ਤੋਂ ਗੱਭਣ ਆ।
ਅੱਛਾ, ਆਹੋ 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 ਬਿਲਕੁਲ ਜੀ। ਬਿਲ ਲਓ ਜੀ, ਠੀਕ ਆ।
ਤੇ ਬਾਕੀ ਇਹਦੀ ਜਿਹੜੀ ਡਿਟੇਲ ਆ ਆਪਾਂ ਸਾਂਝੀ ਕਰ ਦਿੰਦੇ ਆ।
ਹਾਂ ਲਓ ਵੀ ਦੋਸਤੋ। ਅੱਛਾ ਹਰਵੇਲ ਬਾਈ, ਪਹਿਲਾਂ ਤਾਂ ਇਹ ਦੱਸ ਦਿਓ ਵੀ ਸੂਆ ਕਿੰਨਵਾਂ, ਦੂਜਾ ਹੀ ਹੈ?
ਇਹ ਦੂਜਾ ਸੂਆ ਸੰਧੂ ਸਾਹਿਬ, ਚੰਗੀ ਫਾਰਮ ਦੀ ਵੱਛੀ ਪਲੀ ਆ।
ਅੱਛਾ ਜੀ,
ਸੂਣ ਦਾ ਸਮਾਂ ਜਿਹੜਾ ਹਜੇ ਪੰਦਰਾਂ ਦਿਨ ਬਾਕੀ ਆ ਇਹਦਾ।
ਠੀਕ ਹੈ। ਲਓ ਜੀ,
ਤਾਂ ਪਹਿਲੇ ਸੂਏ ਦਾ ਇਹਦਾ ਪੈਂਤੀ ਤੋਂ ਛੱਤੀ ਲੀਟਰ ਦਾ ਰਿਕਾਰਡ ਆ ਜਿਹੜਾ।
ਠੀਕ ਆ ਜੀ। ਸੋ ਪੰਦਰਾਂ ਕੁ ਦਿਨ ਦਾ ਹਜੇ ਦੋਸਤੋ ਸਮਾਂ ਬਾਕੀ ਆ ਸੂਣ ਦੇ ਵਿੱਚ। ਵੀ ਫੁੱਲ ਵੱਡਾ ਐਕਸਟਰਾ ਆਰਡੀਨਰੀ ਜਿਹੜੀ ਹਾਈਟ ਲੈਂਥ ਬੇਲ ਦੀ ਵੀ ਸਪੈਸ਼ਲ ਆ, ਹਾਈਟ ਵੀ ਸਪੈਸ਼ਲ ਆ। ਆਰਡਰ ਦੀ ਕੁਆਲਿਟੀ ਦੋਸਤੋ ਇੱਕ ਆਪਾਂ ਸਹੀ ਜੇ ਅੰਦਾਜ਼ਾ ਲਾ ਸਕਦੇ ਆ ਵੀ ਵੀਰਾਂ ਦਾ ਵੀ ਤੀਹ ਤੋਂ ਪਲੱਸ ਮਿਲਕਿੰਗ ਵਾਲੀ ਆ, ਵੀ ਤੀਹ ਤੇ ਪੈਂਤੀ ਕੁ ਲੀਟਰ ਵਾਲੀ ਵਹਿੜ ਆ। ਬਾਕੀ ਨਸਲ ਬਰੀਡ ਵਾਲੀ ਆ ਦੋਸਤੋ, ਕੋਈ ਬਾਹਲੀ ਵੱਡੀ ਨਹੀਂ, ਮੈਟਰ ਨਹੀਂ ਕਰਦਾ ਗਾ ਵੀ ਦੁੱਧ ਦੁੱਧ ਤੀਹ ਤੋਂ ਪਲੱਸ ਪੈਂਤੀ ਲੀਟਰ ਤੱਕ ਕਪੈਸਿਟੀ ਰਹਿਣ ਵਾਲੀ ਹੈ ਇਸ ਵਹਿੜ ਦੀ। ਠੀਕ ਆ। ਦੂਜਾ ਸੂਆ ਸੈਕਿੰਡ ਟਾਈਮਰ ਸੂਣ ਜਾ ਰਹੀ ਆ। ਪੰਦਰਾਂ ਦਿਨ ਦਾ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ।
ਬਹੁਤ ਵਧੀਆ ਸੰਧੂ ਸਾਹਿਬ, ਪੈਂਤੀ ਛੱਤੀ ਲੀਟਰ ਦਾ ਰਿਕਾਰਡ ਸੀਗਾ।
ਬਾਕੀ ਸ਼ਾਈਨ ਸ਼ੂਨ ਪੂਰੀ ਆ।
ਉਮੀਦ ਕਰਦੇ ਆ ਤੀਹ ਤੋਂ ਬਾਹਰ ਤਾਂ ਨਾਰਮਲੀ ਗੱਲ ਆ ਜਿਹੜਾ ਇਹਨੂੰ ਚਵਾਈ ਕਰਾਉਣੀ ਚਾਹੀਦੀ ਆ।
ਠੀਕ ਹੈ ਜੀ।
ਤਾਂ ਇੱਕ ਆਪਾਂ ਗੱਲ ਕਰੀਏ ਇੱਕ ਨੁਕਰੇ ਘੋੜੇ ਵਾਂਗੂ, ਬਿਲਕੁਲ ਸਟੇਟ ਪੱਧਰ, ਕੋਈ ਸ਼ੱਕ ਹੀ ਨਹੀਂ ਇਹਦੀ ਬਰੀਡ ਦੇ ਵਿੱਚ।
ਆਹ ਦੇਖੋ। ਹੂੰ ਬਿਲਕੁਲ ਬਿਲਕੁਲ। ਬਾਕੀ ਬਿਲਕੁਲ ਦੋਸਤੋ ਰੀੜ੍ਹ ਦੀ ਹੱਡੀ ਦੀ ਗੱਲ ਕਰ ਲਈਏ, ਐਨ ਬਿਲਕੁਲ ਸਟੇਟ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਅਜੇ ਤਾਂ
ਤੇ ਢਿੱਲ ਹਵਾਨੇ ਦੇ ਵਿੱਚ ਲੜ ਤੁਸੀਂ ਆ ਵੇਖ ਸਕਦੇ ਜੇ, ਕਾਫੀ ਢਿੱਲ ਆ, ਲੜ ਲੁੜ ਕਾਫੀ ਆ ਤੇ ਚੰਗਾ ਬਿਗ ਆਰਡਰ।
ਬਹੁਤ ਜ਼ਿਆਦਾ।
ਜਿਵੇਂ ਆਪਾਂ ਬਾਡੀ ਬਣਤਰ ਦੇਖ ਰਹੇ ਹਾਂ ਦੋਸਤੋ, ਫੁੱਲ ਵੱਡੇ ਹਾਈਟ ਕੱਦ ਦੀ ਆ, ਓਡੀ ਆਰਡਰ ਦੀ ਉਮੀਦ ਕਰਦੇ ਆ ਵੀ ਤੀਹ ਤੋਂ ਪੈਂਤੀ ਲੀਟਰ ਵਾਲਾ ਜਿਹੜਾ ਭਾਂਡਾ ਦੋਸਤੋ ਬਿਲਕੁਲ ਬਣਾ ਕੇ ਤਿਆਰ ਕਰਨਾ ਇਸ ਵੈੜ ਨੇ, ਠੀਕ ਆ।
ਬਾਕੀ ਅਜੇ ਸੰਧੂ ਸਾਹਿਬ ਬਿਲਕੁਲ ਸ਼ਹਿਦ ਆ ਰਿਹਾ, ਬਿਲਕੁਲ ਸਾਫ਼ ਚਿੱਟਾ ਸ਼ਹਿਦ।
ਠੀਕ ਹੈ ਜੀ। ਬਾਕੀ ਤਿੱਪਣ ਤੇ ਹਜੇ ਸ਼ਹਿਦ ਆ ਰਿਹਾ ਦੋਸਤੋ, ਠੀਕ ਆ, ਤੇ ਇਸ ਕਰਕੇ ਪੰਦਰਾਂ ਕੁ ਦਿਨ ਦਾ ਆਈਡੀਆ ਮੰਨ ਕੇ ਤੁਸੀਂ ਵੀ ਸੌਦਾ ਕਰ ਸਕਦੇ ਜੇ। ਸੋ ਫੁੱਲ ਖੁੱਲਾ ਲੇਵਾ ਬਣਾ ਕੇ ਤਿਆਰ ਕਰੂਗੀ, ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਆ ਦੋਸਤੋ ਸੂਣ ਦੇ, ਉਵੇਂ ਉਵੇਂ ਲੇਵਾ ਬਣਾ ਕੇ ਤਿਆਰ ਕਰੀ ਜਾਣਾ ਇਸ ਨੇ।
ਕਿਉਂਕਿ ਸੰਧੂ ਸਾਹਿਬ ਜਿਹੜੇ ਫਾਰਮ ਦਾ ਆਪਾਂ ਲੈਂਦੇ ਆ, ਜ਼ਿਆਦਾਤਰ ਉਹਨਾਂ ਕੋਲੇ ਜਿੰਨੀ ਵੀ ਬਰੀਡ ਆ, ਜਿੰਨੀ ਵੀ ਉਹਨਾਂ ਕੋਲੇ ਗਾਂ ਵੱਛੀ ਜੋ ਵੀ ਉਹ ਪਾਲਦੇ ਆ, ਸਾਰਾ ਡੈਨਮਾਰਕ ਤੇ ਕੰਮ ਕਰਦੇ ਆ।
ਹਾਂ ਠੀਕ ਹੈ ਜੀ। ਠੀਕ ਹੈ ਦੋਸਤੋ, ਬਹੁਤ ਚੰਗੇ ਫਾਰਮ ਦੇ ਵਿੱਚੋਂ ਖਰੀਦੀ ਆ ਵੀਰ ਨੇ ਵੈੜ, ਠੀਕ ਆ। ਸੋ ਉਸ ਹਿਸਾਬ ਨਾਲ ਤੁਸੀਂ ਜਿਹੜੀ ਵੰਡ ਲਾ ਸਕਦਾ, ਜਿਹੜਾ ਵੀਰ ਦਾ ਮਨ ਕਰਦਾ ਇਹੋ ਜਿਹਾ ਪਸ਼ੂ ਖਰੀਦਣ ਦਾ, ਤੇ ਤਿੱਪਾ ਤਿੱਪ ਕੇ ਤਸੱਲੀ ਕਰੋ। ਸੋ ਬਾਕੀ ਜਿਹੜੇ ਵੀਰਾਂ ਨੂੰ ਨਰਕ ਪਰਖਾ ਤਸੱਲੀ ਆ, ਉਹ ਉਹ ਵੀਰ ਤੁਸੀਂ ਉਚੇਚੇ ਤੌਰ ਤੇ ਗੱਲ ਕਰ ਲਿਓ, ਠੀਕ ਆ।
ਬਿਲਕੁਲ ਸੰਧੂ ਸਾਹਿਬ ਵੇਖੋ ਤੁਸੀਂ ਹਾਈਟ ਵੇਖੋ ਕਿ ਮੈਂ ਇੱਧਰ ਦੇਖੋ ਅਗਲੇ ਪਾਸੇ ਆਪਾਂ ਜਿਹੜੇ ਦੀਂਦੇ ਨਹੀਂ ਇਹਦੇ
ਹਾਂਜੀ ਹਾਂਜੀ ਹਾਂ, ਨਹੀਂ ਫੁੱਲ ਵੱਡੀ ਹਾਈਟ ਆ ਜੀ, ਆਪਾਂ ਭੈਣ ਭਰਾਵਾਂ ਨਾਲ ਸਾਂਝੀ ਕੀਤੀ ਵੀ ਬੇਲ ਬੂਲ ਚੰਗੀ ਆ, ਲੈਂਥ ਲੰਬਾਈ ਲੰਬਾਈ ਉਚਾਈ ਹਰ ਪਾਸਿਓਂ ਦੋਸਤੋ ਵੇਖ ਲਓ ਪੂਰੀ ਤਸੱਲੀ ਆ, ਠੀਕ ਆ ਜੀ।
ਫੁੱਲ, ਤਾਂ ਲੈਂਥ ਵੀ ਬਹੁਤ ਜ਼ਿਆਦਾ। ਲੰਬਾਈ ਦੀ ਗੱਲ ਕਰੀਏ
ਤੇ ਬਿਲਕੁਲ ਛੋਟਾ ਜਿਹਾ ਕੰਨ ਆ, ਫੁੱਲ ਬਟਾ ਫੁੱਲ ਬਰੀਡ ਵਾਲੀ ਜਿਹੜੀ ਵੱਛੀ ਆ, ਵਹਿੜ ਆ, ਠੀਕ ਆ। ਲਓ ਜੀ, ਇੱਕ ਅਗਲੀ ਡੱਬੀ ਵਹਿੜ ਤੁਹਾਨੂੰ ਦਿਖਾਉਣ ਲੱਗੇ ਆ, ਠੀਕ ਆ ਜੀ।
ਸੰਧੂ ਸਾਹਿਬ, ਇਹ ਵੀ ਬਰੀਡ ਵਾਈ ਗੱਲ ਕਰੀਏ ਚੰਗੀ ਆ।
ਹਾਂ
ਬਸ ਗੱਲ ਫਿਰ ਉੱਥੇ ਆ ਗਈ ਕਿ ਸਾਂਭ ਸੰਭਾਲ ਨਹੀਂ ਹੁੰਦੀ ਕਈ ਭੈਣ ਭਰਾਵਾਂ ਦੀ, ਤੇ ਇਹਦੀ ਕੋਈ ਜਾਤ ਦੇ ਵਿੱਚ, ਇਹਦੀ ਬਰੀਡ ਦੇ ਵਿੱਚ ਕੋਈ ਕਮੀ ਨਹੀਂ ਆ।
ਹਾਂਜੀ ਹਾਂਜੀ, ਉਹ ਤਾਂ ਬਿਲਕੁਲ ਹੈਗਾ ਹੀ ਹੈ ਜੀ। ਹੂੰ
ਬਿਲਕੁਲ ਐਚ ਐਫ ਵੱਛੀ ਆ, ਤਾਂ ਚੰਗੀ ਆ।
ਹਾਂਜੀ
ਬਾਕੀ ਇਹਦਾ ਸੂਣ ਦਾ ਸਮਾਂ ਦੱਸ ਦੇਣਾ, ਪਰ ਉੱਨੀ ਕਿਲੋ ਦਾ ਇਹਦਾ ਰਿਕਾਰਡ ਹੈਗਾ ਵਾ।
ਹਾਂਜੀ ਠੀਕ ਹੈ ਜੀ।
ਹਾਂਜੀ,
ਉੱਨੀ ਕਿਲੋ ਦੋਸਤੋ ਮਿਲਕਿੰਗ ਦਾ ਰਿਕਾਰਡ ਵੀਰਾਂ ਦਾ ਵੀ ਹੈਗਾ ਹੈ। ਪਹਿਲੇ ਸੂਬੇ ਨੂੰ ਵੇਖਦੇ ਹਾਂ ਜਾਂ ਜਿੱਥੋਂ ਪੁੱਛਗਿੱਛ ਕੀਤੀ ਆ, ਪਹਿਲੇ ਸੂਬੇ ਦੇ ਅਕੋਰਡਿੰਗ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ, ਠੀਕ ਆ।
ਉੱਨੀ ਲੀਟਰ ਦਾ।
ਤੇ ਉੱਨੀ ਲੀਟਰ, ਪੰਦਰਾਂ ਅਠਾਰਾਂ ਅਠਾਰਾਂ ਉੱਨੀ ਵੀਹ, ਉੱਨੀ ਤੋਂ ਲੈ ਕੇ ਵੀਹ ਲੀਟਰ ਤੱਕ ਜਿਹੜੀ ਮਿਲਕ ਕਪੈਸਿਟੀ ਵੀ ਰਹਿ ਸਕਦੀ ਆ।
ਸੰਧੂ ਸਾਹਿਬ ਬਿਲਕੁਲ ਗੱਲ ਕੋਈ ਨਹੀਂ ਹੁੰਦੀ, ਬਸ ਪਸ਼ੂ ਜੇ ਥੋੜਾ ਬਹੁਤਾ ਲਿੱਸਾ ਫਿੱਕਾ, ਬਹੁਤੇ ਭੈਣ ਭਰਾ ਡੀਵਾਰਮਿੰਗ ਨਹੀਂ ਕਰਦੇ, ਤਾਂ ਜੇ ਸੈਲਜ ਤੇ ਪਸ਼ੂ ਨੂੰ ਪਾਈਏ ਤਾਂ ਬਿਲਕੁਲ ਇਹ ਬੈੜ ਬਿਲਕੁਲ ਸੈਲਜ ਦੀ ਪਲੀ ਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ
ਤਾਂ ਇਹ ਵੀ ਬੱਚੀਆਂ ਤੇ ਬਿਲਕੁਲ ਜਿਹੜਾ ਦੋ ਚੌ ਮਹੀਨਿਆਂ ਦੇ ਵਿੱਚ ਜਿਹੜਾ ਬਿਲਕੁਲ ਚੰਮ ਆ ਜਾਊਗਾ।
ਬਿਲਕੁਲ। ਅੱਛਾ ਹਰਵੇਲ, ਦੇਣੇ ਦੇ ਲੈ ਜੂ ਦਸ ਬਾਰਾਂ ਦਿਨ ਅਜੇ,
ਆਹ ਦਸ ਬਾਰਾਂ ਦਿਨ ਹਜੇ ਖੜਦੀ ਆ, ਬਾਕੀ ਚੰਗੀ ਬਣੂਗੀ, ਥੱਲੇ ਖੁੱਲੂਗੀ।
ਠੀਕ ਆ। ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਜਿਹੜਾ ਲੈ ਦੇ ਆ ਆਪਾਂ ਸਾਢੇ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਹਾਂ, ਸਾਢੇ ਛਿਆਲੀ ਦੀ।
ਬਿਲਕੁਲ ਜੀ।
ਲਓ ਜੀ, ਸਾਢੇ ਛਿਆਲੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਲੈ ਦੇ ਆ, ਯੈਸ ਨੋ ਆ। ਬਾਕੀ ਗੁੰਜਾਇਸ਼ ਆ, ਕੋਈ ਫਿਕਸ ਨਹੀਂ ਰੇਟ, ਥੋੜਾ ਬਹੁਤਾ ਵਿੱਚੋਂ ਮਾਣ ਤਾਣ ਉਹ ਹੋ ਜਾਊਗਾ, ਜਿਹੜਾ ਕੋਈ ਖਰੀਦਦਾਰ ਵੀਰ ਖਰੀਦਣ ਦੇ ਪਰਪਸ ਵਾਸਤੇ ਤੁਸੀਂ ਬਿਲਕੁਲ ਡੀਲ ਕਰੋਗੇ ਤੇ ਵਿੱਚੋਂ ਮਾਣ ਤਾਣ ਹੋ ਜੂ।
ਸੰਧੂ ਸਾਹਿਬ ਇਹ ਵੱਛੀ ਦਾ ਮੈਂ ਇੰਨਾ ਵਾਅਦਾ ਕਰਦਾ ਕਿ ਵਪਾਰੀ ਬੰਦਾ ਵੀ ਮੇਰੇ ਤੋਂ ਲੈ ਕੇ ਜਾਵੇ ਤਾਂ ਵੀ ਇਹ ਅੱਗੇ ਜਾ ਕੇ ਰੋਟੀ ਜਿਹੜੀ ਦਿੰਦੀ ਹੈ, ਪੰਜਾਹ ਤੋਂ ਬਾਹਰ ਵੱਛੀ ਜਿਹੜੀ ਵਿਕਦੀ ਆ।
ਹਾਂ ਹਾਂਜੀ ਹੂੰ ਬਿਲਕੁਲ।
ਬਿਲਕੁਲ। ਲਓ ਵੀ ਅੱਗੇ ਤੀਸਰੇ ਨੰਬਰ ਤੇ ਦੋਸਤੋ ਇੱਕ ਹੋਰ ਤੁਹਾਨੂੰ ਬਿਲਕੁਲ ਡੱਬੀ ਵੈੜ ਦਿਖਾਉਣੇ ਆ।
ਬਹੁਤ ਸੋਹਣੀ ਵੱਛੀ ਸੰਧੂ ਸਾਹਿਬ ਇਹ ਵੀ।
ਤੇ ਹੌਲੀ ਜਿਹੀ ਉਮਰ, ਏਜ ਵੀ ਜਿਹੜੀ ਜ਼ਿਆਦਾ ਨਹੀਂ ਕੋਈ ਹੈਗੀ, ਬਿਲਕੁਲ ਨਵੀਂ ਆ। ਦੂਜਾ ਸੂਆ ਹੀ ਇਹ ਵੀ।
ਇਹ ਵੀ ਦੂਜਾ ਸੂਆ ਸੰਧੂ ਸਾਹਿਬ, ਤੇਰਾਂ ਚੌਦਾਂ ਲੀਟਰ ਨਾਰਮਲ ਚਵਾਈ ਇਹਦੀ, ਤੇ ਤਿੱਪਨ ਤੁੱਪਨ ਚੋਣ ਚਾਣ ਬਹੁਤ ਵਧੀਆ।
ਅੱਛਾ ਜੀ, ਠੀਕ ਆ, ਠੀਕ ਹੈ ਜੀ। ਆਹ ਦੇਖੋ
ਬਾਕੀ ਇਹਦਾ ਵੀ ਸਮਾਂ ਜਿਹੜਾ ਸੰਧੂ ਸਾਹਿਬ ਅਜੇ ਦਸ ਬਾਰਾਂ ਦਿਨ ਰਹਿੰਦਾ, ਪੈਂਡਿੰਗ ਹੈ ਬਿਲਕੁਲ।
ਪੈਂਡਿੰਗ ਹੈ। ਲਓ ਜੀ ਦਸ ਬਾਰਾਂ ਦਿਨ ਸਮਾਂ ਹਜੇ ਇਹਦਾ ਵੀ ਪਿਆ ਦੋਸਤੋ ਹਜੇ ਸੂਣ ਦੇ ਵਿੱਚ। ਤੇ ਥਣ ਥੁਣ ਥੋੜਾ ਜਿਹਾ ਹਰਵੇਲ ਮਗਰਲੇ ਛੋਟੇ ਵਿਖਾਉਂਦੀ ਹੋ ਜਾਣਗੇ ਸੈੱਟ ਪਸਮਾ ਪਸਮੂ ਤੋਂ ਬਾਅਦ।
ਨਹੀਂ ਸੰਧੂ ਸਾਹਿਬ ਬਿਲਕੁਲ ਜੀ ਛੋਟੇ ਨਹੀਂ ਆ, ਬਿਲਕੁਲ ਮੁੱਠੀ ਥਣ।
ਅੱਛਾ ਜੀ,
ਅਜੇ ਜਿਵੇਂ ਜਿਵੇਂ ਹਵਾਨੇ ਦਾ ਭਾਰ ਪਿਆ, ਦੁੱਧ ਦਾ ਵੇਟ ਪਿਆ, ਆਪਣੇ ਆਪ ਹੀ ਜਿਹੜਾ ਥਾਣਾ ਪਸ਼ੂ ਨੇ ਕੱਢ ਜਾਣਾ ਬਿਲਕੁਲ।
ਹਾਂ ਕੱਢ ਆਉਣਾ ਬਿਲਕੁਲ।
ਕੋਈ ਚੋਣ ਨਹੀਂ ਛੋਟਾ, ਚੰਗਾ ਬਣੂਗਾ ਸਗੋਂ ਵਧੀਆ।
ਹਾਂ ਹਾਂ ਠੀਕ ਹੈ। ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ ਸਾਢੇ ਅਠੱਤੀ ਹਜ਼ਾਰ ਲੈ ਦੇ, ਛੋੜ ਕਰਾਂਗੇ ਉਹਦੇ ਚੋਂ ਆਪਾਂ।
ਸਾਢੇ ਅਠੱਤੀ ਚੋਂ।
ਬਿਲਕੁਲ ਜੀ
ਲਓ ਜੀ ਸਾਢੇ ਅਠੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਵੈੜ ਪਸੰਦ ਆਊਗੀ ਸਾਢੇ ਅਠੱਤੀ ਹਜ਼ਾਰ ਅੱਜ ਮੌਕੇ ਤੇ ਜਿਹੜਾ ਵੀਰ ਕੋਈ ਖਰੀਦਦਾ ਪਿਆ ਤੇ ਕੋਈ ਤੁਹਾਨੂੰ ਪੰਜ ਸੱਤ ਦਿਨ ਸਾਂਭਣ ਦੀ ਲੋੜ ਆ, ਹਫ਼ਤੇ ਤੱਕ ਜਿਹੜੀ ਬਿਲਕੁਲ ਨੇੜ ਹੋ ਜਾਊਗਾ, ਇੱਕ ਅੱਧੇ ਦੋ ਤਿੰਨ ਦਿਨਾਂ ਤੱਕ ਜਿਹੜੀ ਤਿਆਰੀ ਹੋਊਗੀ।
ਸੰਧੂ ਸਾਹਿਬ ਇਹ ਵੀ ਪੰਤਾਲੀ ਨੂੰ ਵੱਛੀ ਇਹ ਵੀ ਵਿਕਦੀ ਆ, ਪਰ ਇਹ ਹੈ ਕਿ ਦੋ ਚਾਰ ਦਿਨ ਬਸ ਸਾਂਭਣ ਦੀ ਲੋੜ ਆ।
ਹਾਂ ਹਾਂਜੀ ਹਾਂਜੀ
ਦੋਨੇ ਵੱਛੀਆਂ ਦੇ ਵਿੱਚ ਆਪਾਂ ਵਪਾਰੀ ਭਰਾਵਾਂ ਵਾਸਤੇ ਵੀ ਯਾਨੀ ਕਿ ਪੰਜ ਪੰਜ ਹਜ਼ਾਰ ਰੋਟੀ ਜਿਹੜੀ ਚਾਰ ਚਾਰ ਦਿੰਦੀਆਂ ਨੇ।
ਬਿਲਕੁਲ ਬਿਲਕੁਲ। ਸੋ ਇਹ ਜਿਹੜੇ ਦੋਸਤੋ ਅੱਜ ਤਿੰਨ ਨਗ ਸੀਗੇ, ਤਿੰਨਾਂ ਨਗਾਂ ਦੀ ਆਪਾਂ ਡਿਟੇਲ ਵੀਰ ਤੋਂ ਪੁੱਛ ਕੇ ਸਾਂਝੀ ਕਰਤੀ ਆ ਤੁਹਾਡੇ ਨਾਲ। ਰੇਟ ਭਾਅ ਪੜਤਾ ਬਿਲਕੁਲ ਤੁਹਾਨੂੰ ਦੱਸਿਆ ਗਿਆ। ਬਾਕੀ ਥੋੜਾ ਬਹੁਤਾ ਵਿੱਚੋਂ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਜ਼ਰੂਰ ਹੁੰਦਾ ਜਦੋਂ ਤੁਸੀਂ ਮੌਕੇ ਤੇ ਆਣ ਕੇ ਕੋਈ ਖਰੀਦਦਾਰੀ ਕਰੋਗੇ। ਹਰਵੇਲ ਬੋਲ ਗਿਆ ਨੰਬਰ ਜੀ?
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।